ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਬੀਤੇ ਦਿਨੀ ਵੱਡੀ ਗਿਣਤੀ ਦੇ ਵਿੱਚ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਸੀ। ਨਾਜਾਇਜ਼ ਤਰੀਕੇ ਦੇ ਨਾਲ ਅਮਰੀਕਾ ਗਏ ਇਹਨਾਂ ਲੋਕਾਂ ਨੂੰ ਥੋੜੀ ਬੇੜੀਆਂ ਦੇ ਵਿੱਚ ਜਕੜ ਕੇ ਭੇਜੇ ਜਾਣ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਇਸ ਮਾਮਲੇ ਨੂੰ ਲੈ ਕੇ Jalandhar ਦੇ ਵਿੱਚ ਸਾਬਕਾ ਵਿਧਾਇਕ ਰਾਜਿੰਦਰ ਬੇਦੀ ਦੀ ਅਗਵਾਈ ਦੇ ਵਿੱਚ ਕਾਂਗਰਸ ਭਵਨ ਤੋਂ ਡੀਸੀ ਦਫ਼ਤਰ ਤੱਕ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਡੋਨਾਲਡ ਟਰੰਪ ਦਾ ਪੁਤਲਾ ਵੀ ਫੂਕਿਆ ਗਿਆ।
ਦੇਖੋ, ਇਹ ਜਿਹੜਾ ਅੱਜ ਦਾ ਪ੍ਰਦਰਸ਼ਨ ਹੈ ਨਾ, ਜਿਹੜੇ ਸਾਡੇ ਭਾਰਤੀ ਬੇਅਦਬ ਕਰਕੇ, ਭਾਰਤ ਦੇਸ਼ ਦਾ ਅਪਮਾਨ ਕਰਕੇ ਟਰੰਪ ਨੇ ਔਰਤਾਂ ਤਾਂ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ, ਹੱਥ ਕੜੀਆਂ ਲਗਾ ਕੇ ਜਿਹੜਾ ਇੱਥੇ ਅੰਮ੍ਰਿਤਸਰ ਪੰਜਾਬ ਦੇ ਵਿੱਚ ਉਹਨਾਂ ਨੂੰ ਏਅਰਪੋਰਟ ਤੇ ਜਿਹੜਾ ਸੈਨਾ ਦਾ ਜਹਾਜ਼ ਲੈਂਡ ਕੀਤਾ ਗਿਆ, ਇਹਦੇ 'ਚ ਬਹੁਤ ਵੱਡਾ ਜਿਹੜਾ ਭਾਰਤ ਦੇਸ਼ ਦਾ ਅਪਮਾਨ ਮੈਂ ਸਮਝਦੀ ਹਾਂ। ਔਰ ਇਹ ਜੋ ਟਰੰਪ ਨੇ ਕੀਤਾ, ਹੱਥ ਕੜੀਆਂ ਔਰਤਾਂ ਤਾਂ ਬੱਚਿਆਂ ਨੂੰ ਲਗਾਉਣੀਆਂ ਕੋਈ ਜ਼ਰੂਰੀ ਨਹੀਂ ਸੀ। ਚਲੋ, ਉਹਨਾਂ ਦੇ ਦੇਸ਼ ਦੇ ਹਿਸਾਬ ਦੇ, ਕਾਨੂੰਨ ਦੇ ਹਿਸਾਬ ਦੇ ਨਾਲ ਇਹ ਇਲੀਗਲ ਹੋਵੇਗਾ, ਪਰ ਹਰ ਕੰਮ ਦਾ ਇੱਕ ਤਰੀਕਾ ਹੁੰਦਾ। ਇੱਕ ਪਾਸੇ ਤਾਂ ਦੋਸਤੀ ਦੇ ਚਰਚੇ ਆ ਕਿ ਮੋਦੀ ਤਾਂ ਟਰੰਪ ਦੀ ਜਿਹੜੀ ਦੋਸਤੀ ਹੈ ਬੇਮਿਸਾਲ ਹੈ, ਪਰ ਆ ਜੋ ਛਪੰਨ ਇੰਚ ਦੇ ਸੀਨੇ ਤੇ ਵਾਰ ਕੀਤਾ ਟਰੰਪ ਨੇ, ਇਹ ਕੋਈ ਭਾਰਤ ਦੇਸ਼ ਤੇ ਵਾਰ ਨਹੀਂ ਹੈ। ਔਰ ਸਾਰੇ ਲੋਕ, ਸਾਰੇ ਭਾਰਤ ਵਾਸੀ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ ਔਰ ਸਾਰਾ ਭਾਰਤ ਦੇਸ਼ ਜਨ ਜਨ ਇਸ ਦੀ ਨਿਖੇਧੀ ਕਰਦਾ।
ਦੇਖੋ, ਜਿਹੜੇ ਸਾਡੇ ਬੱਚੇ ਡਿਪੋਰਟ ਕੀਤੇ ਗਏ ਆ ਯੂ ਐਸ ਏ ਤੋਂ, ਇਸ ਕਰਕੇ ਅਸੀਂ ਅੱਜ ਇਹ ਵਿਰੋਧ ਔਰ ਪ੍ਰਦਰਸ਼ਨ ਕੀਤਾ ਔਰ ਸਾਡੀ ਇਹ ਮੰਗ ਹੈ ਕਿ ਇਹੋ ਜਿਹਾ ਸਲੂਕ ਸਾਡੇ ਬੱਚਿਆਂ ਨਾਲ ਨਹੀਂ ਕਰਨਾ ਚਾਹੀਦਾ ਸੀਗਾ। ਜਿਹੜੇ ਸਾਡੇ ਬੱਚੇ ਜਿਨ੍ਹਾਂ ਦੇ ਮਾਪੇ ਨੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਖਰਚ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਹੋਵੇ ਔਰ ਬੱਚਿਆਂ ਦੇ ਇਹੋ ਜਿਹੇ ਹਾਲਾਤ ਅੱਗੋਂ ਪੈਦਾ ਕੀਤੇ ਹੋਣ, ਬੱਚੇ ਬੇਰੋਜ਼ਗਾਰ ਆਪਣਾ ਰੋਜ਼ਗਾਰ ਲੱਭਣ ਵਾਸਤੇ ਗਏ ਸੀ, ਕਿਉਂਕਿ ਉਹਨਾਂ ਨੂੰ ਹਿੰਦੁਸਤਾਨ ਦੇ ਵਿੱਚ ਰੋਜ਼ਗਾਰ ਨਹੀਂ ਸੀ ਮਿਲ ਰਿਹਾ। ਹਿੰਦੁਸਤਾਨ ਦੇ ਵਿੱਚ ਪਿਛਲੇ ਦਸ ਬਾਰਾਂ ਤੇਰਾਂ ਸਾਲਾਂ ਤੋਂ ਬੀਜੇਪੀ ਦੀ ਸਰਕਾਰ ਹੈ, ਮੋਦੀ ਦੀ ਸਰਕਾਰ ਹੈ, ਜਿਹੜਾ ਕਹਿੰਦੇ ਕਿ ਮੈਂ ਬੇਰੋਜ਼ਗਾਰ ਰੋਜ਼ਗਾਰ ਬਹੁਤ ਦਿਆਂਗਾ, ਬੇਰੋਜ਼ਗਾਰੀ ਦੂਰ ਕਰਾਂਗਾ। ਅੱਜ ਉਹਦੀ ਬੇਰੋਜ਼ਗਾਰੀ ਨੂੰ ਕਿਹਨੇ ਦੂਰ ਕਰਨਾ ਸੀਗਾ? ਇਸ ਬੇ